ਸਵਾਗਤ ਹੈ ਸਾਰੇ ਦਰਸ਼ਕਾਂ ਦਾ, ਮੈਂ ਲਵਪ੍ਰੀਤ ਬੰਗੜ ਇੱਕ ਵਾਰ ਮੁੜ ਤੋਂ ਲੈ ਕੇ ਹਾਜ਼ਰ ਹਾਂ PTC News ਦਾ ਖਾਸ ਪ੍ਰੋਗਰਾਮ ਆਵਾਮ ਦੀ ਆਵਾਜ਼। ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਇਸ ਸਮੇਂ ਹਰ ਸਿਆਸੀ ਪਾਰਟੀ ਦਾ ਪੂਰਾ ਜ਼ੋਰ ਚੋਣ ਪ੍ਰਚਾਰ ਦੇ ਵਿੱਚ ਲੱਗਿਆ ਹੋਇਆ ਹੈ। ਸਿਆਸੀ ਪਾਰਟੀਆਂ ਦਾ ਧਿਆਨ ਇਸ ਵੱਲ ਹੈ ਕਿ ਕਿਵੇਂ ਵੋਟਰਾਂ ਨੂੰ ਆਕਰਸ਼ਿਤ ਕੀਤਾ ਜਾਏ, ਕਿਵੇਂ ਪਾਰਟੀਆਂ ਦੀਆਂ ਪ੍ਰਾਪਤੀਆਂ ਨੂੰ ਵੋਟਰਾਂ ਤੱਕ ਪਹੁੰਚਾਇਆ ਜਾਏ, ਕਿਵੇਂ ਉਹਨਾਂ ਦੇ ਵੋਟ ਹਾਸਲ ਕੀਤੇ ਜਾਣ। ਪਰ ਇੱਕ ਇਕੱਲੀ ਆਮ ਆਦਮੀ ਪਾਰਟੀ ਹੀ ਅਜਿਹੀ ਨਜ਼ਰ ਆ ਰਹੀ ਹੈ ਜਿਸ ਦਾ ਪੂਰਾ ਧਿਆਨ ਇਸ ਗੱਲ ਦੇ ਵੱਲ ਲੱਗਿਆ ਹੋਇਆ ਹੈ ਕਿ ਉਹ ਆਪਣੇ ਲੀਡਰਾਂ ਨੂੰ ਕਿਸੇ ਨਵੇਂ ਵਿਵਾਦ ਦੇ ਵਿੱਚ ਫਸਣ ਤੋਂ ਕਿਵੇਂ ਬਚਾਉਣ, ਜਾਂ ਫਿਰ ਇਸ ਪਾਰਟੀ ਦਾ ਜੋ ਸੁਪਰੀਮੋ ਹੈ ਅਰਵਿੰਦ ਕੇਜਰੀਵਾਲ, ਜੋ ਪਹਿਲਾਂ ਤੋਂ ਹੀ ਈਡੀ ਦੇ ਸ਼ਿਕੰਜੇ ਦੇ ਵਿੱਚ ਫਸ ਕੇ ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਦੀਆਂ ਮੁਸ਼ਕਲਾਂ ਜੋ ਲਗਾਤਾਰ ਵਧਦੀਆਂ ਜਾ ਰਹੀਆਂ ਨੇ, ਉਹਨਾਂ ਨੂੰ ਘੱਟ ਕਿਵੇਂ ਕੀਤਾ ਜਾਏ। ਇੱਕ ਵਾਰ ਮੁੜ ਤੋਂ ਅਰਵਿੰਦ ਕੇਜਰੀਵਾਲ ਤੇ ਬੇਹੱਦ ਗੰਭੀਰ ਇਲਜ਼ਾਮ ਲੱਗੇ ਨੇ ਅਤੇ ਇਸ ਵਾਰ ਤਾਂ ਇਹ ਸਿਫਾਰਿਸ਼ ਤੱਕ ਕਰ ਦਿੱਤੀ ਗਈ ਹੈ ਕਿ ਅਰਵਿੰਦ ਕੇਜਰੀਵਾਲ ਦੇ ਖਿਲਾਫ NIA ਜਾਂਚ ਕਰੇ, ਕਿਉਂਕਿ ਇਲਜ਼ਾਮ ਹੀ ਜੋ ਨੇ ਉਹ ਬੇਹੱਦ ਗੰਭੀਰ ਇਸ ਵਾਰ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਤੇ ਲੱਗੇ ਨੇ। ਪੂਰਾ ਮਾਮਲਾ ਕੀ ਹੈ, ਤੁਹਾਨੂੰ ਇਹ ਵੀ ਸਮਝਾ ਦਿੰਦੇ ਹਾਂ। ਇਹ ਪੂਰਾ ਮਾਮਲਾ ਜੋ ਹੈ ਵਿਦੇਸ਼ੀ ਫੰਡਿੰਗ ਦੇ ਨਾਲ ਜੁੜਿਆ ਹੋਇਆ ਹੈ। ਅਰਵਿੰਦ ਕੇਜਰੀਵਾਲ ਤੇ ਉਹਨਾਂ ਦੀ ਪਾਰਟੀ ਆਮ ਆਦਮੀ ਪਾਰਟੀ ਤੇ ਇਲਜ਼ਾਮ ਲੱਗੇ ਨੇ ਕਿ ਅਰਵਿੰਦ ਕੇਜਰੀਵਾਲ ਨੇ ਪਾਬੰਦੀਸ਼ੁਦਾ ਸੰਗਠਨਾਂ ਤੋਂ ਸੋਲਾਂ ਮਿਲੀਅਨ ਡਾਲਰਸ ਫੰਡ ਦੇ ਵਜੋਂ ਲਏ। ਜੀ ਹਾਂ, ਇਹ ਬੇਹੱਦ ਗੰਭੀਰ ਇਲਜ਼ਾਮ ਅਰਵਿੰਦ ਕੇਜਰੀਵਾਲ ਤੇ ਲੱਗੇ ਨੇ, ਜਿਸ ਤੋਂ ਬਾਅਦ ਹੁਣ ਇਸ ਪੂਰੇ ਮਾਮਲੇ ਦੀ NIA ਜਾਂਚ ਦੀ ਸਿਫਾਰਿਸ਼ ਕਰ ਦਿੱਤੀ ਗਈ ਹੈ। ਇਲਜ਼ਾਮ ਲੱਗੇ ਨੇ ਕਿ ਦਹਿਸ਼ਤਗਰਦੀ ਜਥੇਬੰਦੀ ਸਿੱਖਸ ਫਾਰ ਜਸਟਿਸ ਤੋਂ ਫੰਡ ਲਿਆ ਗਿਆ ਹੈ, ਉਹ ਵੀ ਥੋੜਾ ਨਹੀਂ, ਸੋਲਾਂ ਮਿਲੀਅਨ ਡਾਲਰ ਦਾ ਫੰਡ ਲਿਆ ਗਿਆ ਹੈ। ਜਿਸ ਤੋਂ ਬਾਅਦ ਇਸ ਨੂੰ ਲੈ ਕੇ ਇੱਕ ਸ਼ਿਕਾਇਤ ਜੋ ਹੈ ਉਹ ਦਿੱਲੀ ਦੇ ਲੈਫਟੀਨੈਂਟ ਗਵਰਨਰ ਨੂੰ ਵੀ ਕੇ ਸਕਸੇਨਾ ਨੂੰ ਦਿੱਤੀ ਗਈ ਸੀ, ਜਿਸ ਤੋਂ ਬਾਅਦ ਉਹਨਾਂ ਨੇ ਜਾਂਚ ਦੇ ਹੁਕਮ ਦੇ ਦਿੱਤੇ ਨੇ। ਇਹ ਸਿਫਾਰਿਸ਼ ਕਰ ਦਿੱਤੀ ਹੈ ਕਿ NIA ਇਸ ਪੂਰੇ ਮਾਮਲੇ ਦੀ ਜੋ ਹੈ ਉਹ ਜਾਂਚ ਕਰੇ। ਤੁਹਾਡੀ ਸਕਰੀਨ ਤੇ ਗ੍ਰਾਫਿਕਸ ਨੇ, ਗ੍ਰਾਫਿਕਸ ਜ਼ਰੀਏ ਤੁਹਾਨੂੰ ਇਹ ਪੂਰਾ ਮਾਮਲਾ ਜੋ ਹੈ ਉਹ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਸਿੱਖਸ ਫਾਰ ਜਸਟਿਸ ਜੋ ਇੱਕ ਪਾਬੰਦੀ ਸ਼ੁਦਾ ਜਥੇਬੰਦੀ ਹੈ, ਜਿਸ ਦਾ ਇੱਕ ਆਗੂ ਜਿਸ ਦਾ ਨਾਮ ਤੁਸੀਂ ਜ਼ਰੂਰ ਸੁਣਿਆ ਹੋਣਾ ਹੈ, ਗੁਰਪਤਵੰਤ ਸਿੰਘ ਪੰਨੂ, ਜੋ ਅਕਸਰ ਦੇਸ਼ ਦੇ ਖਿਲਾਫ ਗਤੀਵਿਧੀਆਂ ਜੋ ਹੈ ਉਹ ਕਰਦਾ ਰਹਿੰਦਾ ਹੈ, ਉਸੇ ਦੀ ਜਥੇਬੰਦੀ ਤੋਂ ਸੋਲਾਂ ਮਿਲੀਅਨ ਡਾਲਰਸ ਦਾ ਫੰਡ ਲੈਣ ਦੇ ਆਮ ਆਦਮੀ ਪਾਰਟੀ ਤੇ ਅਰਵਿੰਦ ਕੇਜਰੀਵਾਲ ਤੇ ਇਲਜ਼ਾਮ ਲੱਗੇ ਨੇ। ਇਹ ਗੱਲ ਕਹੀ ਜਾ ਰਹੀ ਹੈ ਕਿ ਇਹਨਾਂ ਫੰਡਸ ਦੇ ਬਦਲੇ ਇਹ ਮੰਗ ਕੀਤੀ ਗਈ ਕਿ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਦੀ ਜੋ ਹੈ ਉਹ ਰਿਹਾਈ ਕਰਵਾਈ ਜਾਏ। ਜੀ ਹਾਂ, ਉਹਨਾਂ ਦੀ ਰਿਹਾਈ ਦੇ ਬਦਲੇ ਪੈਸੇ ਲੈਣ ਦੇ ਇਲਜ਼ਾਮ ਲੱਗੇ ਨੇ। ਇਲਜ਼ਾਮ ਲੱਗੇ ਨੇ ਕਿ ਸਾਲ ਦੋ ਹਜ਼ਾਰ ਚੌਦਾਂ ਤੋਂ ਦੋ ਹਜ਼ਾਰ ਬਾਈ ਦੇ ਦਰਮਿਆਨ ਇੱਕ ਕਰੋੜਾਂ ਦਾ ਫੰਡ ਜੋ ਹੈ ਉਹ ਲਿਆ ਗਿਆ। ਸਾਲ ਦੋ ਹਜ਼ਾਰ ਚੌਦਾਂ 'ਚ ਨਿਊਯਾਰਕ ਦੇ ਇੱਕ ਗੁਰਦੁਆਰਾ ਸਾਹਿਬ 'ਚ ਕੇਜਰੀਵਾਲ ਦੇ ਵੱਲੋਂ ਖਾਲਿਸਤਾਨੀ ਸਮਰਥਕਾਂ ਦੇ ਨਾਲ ਮੁਲਾਕਾਤ ਕੀਤੀ ਗਈ, ਉਸੇ ਦੌਰਾਨ ਇਹ ਪੂਰੀ ਜੋ ਡੀਲ ਹੈ ਇਹ ਤੈਅ ਕੀਤੀ ਗਈ। ਆਪ ਦੇ ਇੱਕ ਸਾਬਕਾ ਆਗੂ ਮਨੀਸ਼ ਰਾਇਜ਼ਾਦਾ ਦੇ ਐਕਸ ਤੇ ਸ਼ੇਅਰ ਕੀਤੀਆਂ ਗਈਆਂ ਮੀਟਿੰਗ ਦੀਆਂ ਤਸਵੀਰਾਂ ਦਾ ਵੀ ਹਵਾਲਾ ਦਿੱਤਾ ਗਿਆ ਹੈ। ਜੋ ਤਸਵੀਰਾਂ ਸਾਂਝੀਆਂ ਕੀਤੀਆਂ ਗਈਆਂ ਨੇ, ਦਾਅਵਾ ਕੀਤਾ ਜਾ ਰਿਹਾ ਹੈ ਕਿ ਇਹ ਇਸੇ ਮੀਟਿੰਗ ਦੀਆਂ ਨੇ। ਇਹ ਗੱਲ ਕਹੀ ਜਾ ਰਹੀ ਹੈ ਕਿ ਪ੍ਰੋਫੈਸਰ ਭੁੱਲਰ ਦੀ ਰਿਹਾਈ ਦੇ ਲਈ ਜੰਤਰ ਮੰਦਰ ਤੇ ਬੈਠੇ ਇਕਬਾਲ ਸਿੰਘ ਨੂੰ ਕੇਜਰੀਵਾਲ ਦੇ ਵੱਲੋਂ ਲਿਖੇ ਪੱਤਰ ਦਾ ਵੀ ਇਸ ਦੇ ਵਿੱਚ ਜ਼ਿਕਰ ਹੈ ਤੇ ਹੁਣ ਇਹ ਬੇਹੱਦ ਗੰਭੀਰ ਇਲਜ਼ਾਮ ਅਰਵਿੰਦ ਕੇਜਰੀਵਾਲ ਤੇ ਲੱਗੇ ਨੇ, ਜਿਸ ਤੋਂ ਬਾਅਦ NIA ਜਾਂਚ ਦੀ ਸਿਫਾਰਿਸ਼ ਜੋ ਹੈ ਉਹ ਕਰ ਦਿੱਤੀ ਗਈ ਹੈ। ਸਾਡੇ ਨਾਲ PTC News ਦੇ ਮੁੱਖ ਸੰਪਾਦਕ ਹਰਪ੍ਰੀਤ ਸਾਹਨੀ ਜੀ ਵੀ ਮੌਜੂਦ ਨੇ। ਹਰਪ੍ਰੀਤ ਜੀ, ਲੋਕ ਸਭਾ ਚੋਣਾਂ ਇੱਕ ਪਾਸੇ, ਦੂਜੇ ਪਾਸੇ ਆਮ ਆਦਮੀ ਪਾਰਟੀ ਦੀਆਂ ਮੁਸ਼ਕਲਾਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ। ਆਮ ਆਦਮੀ ਪਾਰਟੀ ਦੇ ਸੁਪਰੀਮੋ ਪਹਿਲਾਂ ਹੀ ਅੰਦਰ ਨੇ, ਈਡੀ ਦੇ ਸ਼ਿਕੰਜੇ ਦੇ ਵਿੱਚ ਫਸੇ ਹੋਏ ਨੇ, ਕਥਿਤ ਸ਼ਰਾਬ ਘੋਟਾਲੇ ਦੇ ਮਾਮਲੇ ਦੇ ਵਿੱਚ ਫਸੇ ਹੋਏ ਨੇ, ਪਰ ਹੁਣ ਤਾਂ ਜੋ ਇਲਜ਼ਾਮ ਲੱਗੇ ਨੇ ਉਹ ਹੋਰ ਵੀ ਜ਼ਿਆਦਾ ਗੰਭੀਰ ਨੇ।
ਜੀ ਦੇਖੋ, ਆਪਾਂ ਇਸ ਪੂਰੇ ਮੁੱਦੇ ਨੂੰ ਨਾ ਦੋ ਹਿੱਸਿਆਂ ਦੇ ਵਿੱਚ ਵੰਡ ਕੇ ਦੇਖਦੇ ਹਾਂ। ਇੱਕ ਤਾਂ ਇਸ ਮੁੱਦੇ ਦੀ ਟਾਈਮਿੰਗ ਤੇ ਸਵਾਲ। ਟਾਈਮਿੰਗ ਤੇ ਸਵਾਲ ਕਿਉਂ ਕਹਿ ਰਹੇ ਹਾਂ ਕਿ ਇਹ ਮੁੱਦਾ ਕੋਈ ਨਵਾਂ ਤਾਂ ਹੈ ਨਹੀਂ। ਇਹ ਐਲੀਗੇਸ਼ਨ ਆਮ ਆਦਮੀ ਪਾਰਟੀ ਤੇ ਪਹਿਲਾਂ ਵੀ ਲੱਗਦੇ ਰਹੇ। ਇਹ ਐਲੀਗੇਸ਼ਨ ਮੋਗਾ ਦੇ ਵਿੱਚ ਇੱਕ ਦਹਿਸ਼ਤਗਰਦ ਦੇ ਘਰ ਜਦੋਂ ਠਹਿਰੇ ਸੀਗੇ, ਵਿਧਾਨ ਸਭਾ ਚੋਣਾਂ ਸੀਗੀਆਂ, ਉਦੋਂ ਵੀ ਲੱਗਦੇ ਰਹੇ। ਅੱਜ ਜਦੋਂ ਇਲੈਕਸ਼ਨ ਸਿਰ ਤੇ ਖੜੀਆਂ ਨੇ, ਇਲੈਕਸ਼ਨ ਹੋਣ ਵਾਲੀਆਂ ਨੇ, ਅਜਿਹੇ ਦੇ ਵਿੱਚ ਇਹ ਮੁੱਦਾ ਆਣਾ ਆਪਣੇ ਆਪ ਦੇ ਵਿੱਚ ਇਸ ਦੀ ਟਾਈਮਿੰਗ ਤੇ ਸਵਾਲ ਜ਼ਰੂਰ ਖੜਾ ਕਰਦਾ ਕਿ ਇਸ ਦਾ ਕਿਤੇ ਨਾ ਕਿਤੇ ਕੋਈ ਪੋਲੀਟੀਕਲ ਮੋਟੀਵੇਟਿਡ ਇਹ ਚੀਜ਼ ਤਾਂ ਨਹੀਂ ਹੈ। ਇਹ ਤਾਂ ਹੈ। ਦੂਜਾ ਟਾਈਮਿੰਗ, ਅਰਵਿੰਦ ਕੇਜਰੀਵਾਲ ਹੋਰਾਂ ਦੀ ਬੇਲ ਲੱਗੀ ਹੋਈ ਹੈ, ਜ਼ਮਾਨਤ ਅਰਜ਼ੀ ਲੱਗੀ ਹੋਈ ਹੈ ਔਰ ਬਹੁਤ ਸਾਰੇ ਸਿਆਸੀ ਮਾਹਰ ਤੇ ਕਾਨੂੰਨੀ ਮਾਹਰ ਮੰਨਦੇ ਨੇ ਕਿ ਬੇਲ ਮਿਲਣ ਵਾਲੀ ਹੈ, ਕਿ ਬੇਲ ਇਸ ਸ਼ਰਤ ਤੇ ਮਿਲ ਸਕਦੀ ਹੈ ਕਿ ਤੁਸੀਂ ਆਪਣੀਆਂ ਪੋਲੀਟੀਕਲ ਐਕਟੀਵਿਟੀਜ਼ ਦੇ ਵਿੱਚ ਹਿੱਸਾ ਲੈਣਾ ਲਓ, ਰੈਲੀਆਂ ਕਰਨੀਆਂ ਕਰੋ, ਜਿਵੇਂ ਹੀ ਇਲੈਕਸ਼ਨ ਖਤਮ ਹੁੰਦੀ ਹੈ ਤਾਂ ਤੁਹਾਨੂੰ ਦੁਬਾਰਾ ਸਰੈਂਡਰ ਕਰਨਾ ਪਏਗਾ, ਤੁਸੀਂ ਸਰੈਂਡਰ ਕਰਕੇ ਵਾਪਸ ਜੇਲ੍ਹ ਦੇ ਵਿੱਚ ਆਓਗੇ।
ਸਰੈਂਡਰ ਕਰਨਾ ਪਏਗਾ।
ਇਸ ਇਸ ਸ਼ਰਤ ਤੇ ਇਹ ਬੇਲ ਮਿਲ ਵੀ ਸਕਦੀ ਹੈ। ਸੋ ਅਜਿਹੀ ਗੱਲ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਟਾਈਮਿੰਗ ਤੇ ਸਵਾਲ ਖੜਾ ਹੋ ਰਿਹਾ ਕਿ ਜਦੋਂ ਕੱਲ ਹੋ ਸਕਦਾ ਬੇਲ ਮਿਲੇ ਤੇ ਅੱਜ ਇੱਕ ਨਵਾਂ ਜਿਹੜਾ ਪੰਗਾ ਸ਼ੁਰੂ ਹੋ ਗਿਆ। ਇਸ ਦੇ ਵਿੱਚ ਕੋਈ ਡਾਊਟ ਨਹੀਂ ਹੈ ਕਿ ਇਹ ਗੱਲ ਹੈ ਜਿਹੜੀ ਇਹ ਲੰਬੇ ਸਮੇਂ ਤੋਂ ਚਰਚਾ ਦਾ ਵਿਸ਼ਾ ਬਣਦੀ ਰਹੀ ਹੈ ਕਿ ਗਰਮ ਖਿਆਲੀਆਂ ਦੇ ਨਾਲ, ਖੱਬੇ ਪੱਖੇ ਸੱਜੇ ਸੱਜੇ ਪੱਖਿਆਂ ਦੇ ਨਾਲ ਆਮ ਆਦਮੀ ਪਾਰਟੀ ਹੈ ਜਿਹੜੀ ਉਹ ਗੱਲਬਾਤ ਕਰਦੀ ਰਹੀ ਹੈ। ਫੰਡਿੰਗ ਦੇ ਵੀ ਐਲੀਗੇਸ਼ਨ ਪਹਿਲਾਂ ਲੱਗਦੇ ਰਹੇ ਨੇ। ਗੁਰਪਤਵੰਤ ਸਿੰਘ ਪੰਨੂ ਤਾਂ ਸ਼ਰੇਆਮ ਕਹਿੰਦਾ ਰਿਹਾ ਕਿ ਮੈਂ ਖੁਦ ਫੰਡ ਦਿੱਤੇ ਨੇ। ਉਹ ਤਾਂ ਸ਼ਰੇਆਮ ਇਹ ਕਹਿੰਦਾ ਰਿਹਾ ਕਿ ਮੇਰੇ ਵੱਲੋਂ ਇਹ ਫੰਡਿੰਗ ਲਈ ਗਈ ਹੈ ਪੰਜਾਬ ਦੇ ਵਿੱਚ।
ਸ਼ਿਕਾਇਤ 'ਚ ਜ਼ਿਕਰ ਵੀ ਕੀਤਾ ਗਿਆ ਇਸ ਦਾ,
ਹਾਂ, ਪੰਜਾਬ ਦੇ ਵਿੱਚ ਵਿਧਾਨ ਸਭਾ ਚੋਣਾਂ ਵੇਲੇ ਉਸਨੇ ਕਿਹਾ ਕਿ ਮੇਰੇ ਤੋਂ ਫੰਡਿੰਗ ਲਈ ਗਈ। ਹੁਣ ਆਧਾਰ ਕੀ ਬਣਾਇਆ ਗਿਆ? ਆਧਾਰ ਇਹ ਬਣਾਇਆ ਗਿਆ ਕਿ ਇੱਕ ਪੈਨ ਡਰਾਈਵ ਹੈ, ਉਸ ਪੈਨ ਡਰਾਈਵ ਦੇ ਵਿੱਚ ਬਹੁਤ ਸਾਰੇ ਖੁਲਾਸੇ ਨੇ। ਉਹ ਪੈਨ ਡਰਾਈਵ ਹੈ ਜਿਹੜੀ ਉਹ ਐਲਜੀ ਸਾਹਿਬ ਕੋਲ ਆਈ ਹੈ।
ਐਲਜੀ ਨੂੰ ਸੌਂਪੀ ਗਈ।
ਐਲਜੀ ਸਾਹਿਬ ਨੇ ਅੱਗੇ NIA ਦੇ ਰਾਹੀਂ ਇਸ ਦੀ ਜਾਂਚ ਕਰਾਉਣ ਦੇ ਲਈ ਚਿੱਠੀ ਲਿਖੀ ਹੈ। ਚਿੱਠੀ ਲਿਖੀ ਹੈ ਗ੍ਰਹਿ ਮੰਤਰੀ ਸਾਹਿਬ ਨੂੰ ਕਿ ਇਹ ਮੁੱਦਾ ਬਹੁਤ ਗੰਭੀਰ ਹੈ। ਸੋਲਾਂ ਮਿਲੀਅਨ ਯੂ ਐਸ ਡਾਲਰ ਨੇ ਜਿਹੜੇ ਉਹ ਇੱਕ ਚੰਦੇ ਵਜੋਂ ਆਏ ਨੇ, ਗੈਰ ਕਾਨੂੰਨੀ ਤਰੀਕੇ ਨਾਲ ਆਏ ਨੇ। ਹੁਣ ਸਵਾਲ ਇਹ ਵੀ ਖੜਾ ਹੁੰਦਾ ਵੀ ਉਹ ਸੋਲਾਂ ਮਿਲੀਅਨ ਡਾਲਰ ਨੇ, ਉਹ ਸੋਲਾਂ ਮਿਲੀਅਨ ਡਾਲਰ ਐਂਟਰ ਕਿਵੇਂ ਹੋਏ ਇੰਡੀਆ ਦੇ ਵਿੱਚ, ਟ੍ਰਾਂਜੈਕਸ਼ਨਸ ਕਿੱਥੇ ਨੇ, ਉਹ ਪੈਸਾ ਕਿੱਥੋਂ ਆਇਆ, ਕਿਵੇਂ ਆਇਆ, ਖਰਚ ਕਿੱਥੇ ਹੋਇਆ? ਇਹ ਸਾਰੀਆਂ ਚੀਜ਼ਾਂ ਵੀ ਤਾਂ ਭਾਰਤ ਦੀਆਂ ਏਜੰਸੀਆਂ ਨੇ ਨਜ਼ਰ ਰੱਖਣੀ ਸੀ ਨਾ। ਜੇ ਨਜ਼ਰ ਨਹੀਂ ਰੱਖੀ ਤਾਂ ਕਿਤੇ ਨਾ ਕਿਤੇ ਨਲਾਇਕੀ ਹੈਗੀ ਹੈ। ਪਰ ਇਹ ਗੱਲ ਜ਼ਰੂਰ ਹੈਗੀ ਹੈ ਕਿ ਇਹ ਮਸਲਾ ਹੁਣ ਇਹ ਨਹੀਂ ਪਤਾ ਕਿ ਇਹ ਕਿਹਨੂੰ ਬੈਨੀਫਿਟ ਦੇਗਾ ਜਾਂ ਕਿਹਨੂੰ ਨੁਕਸਾਨ ਪਹੁੰਚਾਏਗਾ। ਕੋਸ਼ਿਸ਼ ਕਿਤੇ ਨਾ ਕਿਤੇ ਇਹ ਜ਼ਰੂਰ ਹੈ ਕਿ ਆਮ ਆਦਮੀ ਪਾਰਟੀ ਨੂੰ ਡੈਮੇਜ ਕੀਤਾ ਜਾਵੇ ਇਸ ਮੁੱਦੇ ਨੂੰ ਲੈ ਕੇ, ਕਿਉਂਕਿ ਪੰਜਾਬ ਪੰਜਾਬ ਦੇ ਵਿੱਚ ਜਾਂ ਮੁਲਕ ਦੇ ਵਿੱਚ ਪਹਿਲਾਂ ਹੀ ਰਾਸ਼ਟਰੀ ਕੌਣ ਹੈ, ਗੈਰ ਰਾਸ਼ਟਰੀ ਕੌਣ ਹੈ, ਇਹਦੀ ਡਿਬੇਟ ਚੱਲ ਰਹੀ ਹੈ। ਕੋਈ ਲੋਕ ਸੈਨਾ ਤੇ ਸਵਾਲ ਚੁੱਕ ਰਹੇ ਨੇ, ਸਰਜੀਕਲ ਸਟ੍ਰਾਈਕ ਤੇ ਸਵਾਲ ਚੁੱਕ ਰਹੇ ਨੇ। ਅਜਿਹੇ ਦੇ ਵਿੱਚ ਮੁਲਕ ਦਾ ਜਿਹੜਾ ਮਾਹੌਲ ਹੈ ਉਹ ਇੱਕ ਤਰ੍ਹਾਂ ਦੇ ਨਾਲ ਰੰਗਤ ਦੇ ਵਿੱਚ ਆ ਗਿਆ ਕਿ ਦੇਖੋ ਇਹ ਦੇਸ਼ ਪ੍ਰੇਮੀ ਲੋਕ ਨੇ ਜਿਹੜੇ ਇਹ ਗੱਲ ਕਰਦੇ ਨੇ ਸੈਨਾ ਦੇ ਸਰਜੀਕਲ ਸਟ੍ਰਾਈਕ ਦੀ, ਉਹ ਦੇਸ਼ ਸੇਵਕ ਨਹੀਂ ਨੇ, ਉਹ ਦੇਸ਼ ਦੇ ਖਿਲਾਫ ਨੇ ਜਿਹੜੇ ਸਵਾਲ ਚੁੱਕ ਰਹੇ ਨੇ।
ਜੋ ਸਵਾਲ ਚੁੱਕਦੇ ਨੇ ਇਸ ਤੇ,
ਹੁਣ ਟਾਈਮਿੰਗ ਦੇਖੋ ਇਹਨਾਂ ਚੀਜ਼ਾਂ ਦੀ, ਹਾਲੇ ਇਹੀ ਚੀਜ਼ ਚੱਲ ਰਹੀ ਹੈ ਤੇ ਇੱਕ ਹੋਰ ਚੀਜ਼ ਆ ਗਈ। ਦੇਖੋ ਇਹ ਤਾਂ ਪਹਿਲਾਂ ਹੀ ਕਹਿ ਰਹੇ ਸੀਗੇ ਇਹ ਦੇਸ਼ ਦੇ ਖਿਲਾਫ ਨੇ, ਇਹ ਦੇਸ਼ ਦੀਆਂ ਹਾਂ ਤਾਕਤਾਂ ਦੇ ਨਾਲ ਮਿਲੇ ਹੋਏ ਨੇ, ਔਰ ਦੇਖ ਲਓ ਆਹ ਚਿੱਠੀ ਜਿਹੜੀ ਸਾਹਮਣੇ ਆ ਗਈ ਹੈ, ਇਹ ਸਬੂਤ ਸਾਹਮਣੇ ਹੈ।
ਵਿਦੇਸ਼ੀ ਤਾਕਤਾਂ ਦਾ ਹੱਥ ਹੈ, ਵਿਦੇਸ਼ੀ ਫੰਡਿੰਗ ਹੈ।
ਜੇਕਰ ਇਹਨਾਂ ਸਬੂਤਾਂ ਦੇ ਵਿੱਚ ਰੱਤੀ ਭਰ ਵੀ ਕੋਈ ਸੱਚਾਈ ਹੈ ਤਾਂ ਵਾਕਈ ਇਹ ਗੰਭੀਰ ਵਿਸ਼ਾ ਹੈ ਔਰ ਇਸ ਦੀ NIA ਵੱਲੋਂ ਜਾਂਚ ਹੋਣੀ ਵੀ ਚਾਹੀਦੀ ਹੈ। ਜਾਂਚ ਇਸ ਕਰਕੇ ਹੋਣੀ ਚਾਹੀਦੀ ਹੈ ਕਿਉਂਕਿ ਇਹ ਲੰਬੇ ਸਮੇਂ ਤੋਂ ਇੱਕ ਡਿਬੇਟ ਦਾ ਵਿਸ਼ਾ ਬਣਿਆ ਹੋਇਆ, ਮੰਗ ਦਾ ਵਿਸ਼ਾ ਬਣਿਆ ਹੋਇਆ, ਲਗਾਤਾਰ ਐਲੀਗੇਸ਼ਨ ਲੱਗਦੇ ਰਹੇ ਨੇ, ਬਾਹਰ ਮੀਟਿੰਗਸ ਦੀਆਂ ਵੀ ਗੱਲਾਂ ਹੁੰਦੀਆਂ ਰਹੀਆਂ ਨੇ। ਗੁਰਪਤਵੰਤ ਪੰਨੂ ਨੇ ਖੁਦ ਮੰਨਿਆ ਕਿ ਮੇਰੇ ਕੋਲੋਂ ਪੈਸੇ ਲਏ ਗਏ, ਔਰ ਸਵਾਲ ਇਹ ਵੀ ਖੜਾ ਹੋਇਆ ਕਿ ਇਹ ਇਹ ਗੱਲ ਸਾਹਮਣੇ ਕਿਵੇਂ ਆਈ। ਉਹਨਾਂ ਦਾ ਦਾਅਵਾ ਹੈ ਕਿ ਸਾਡੇ ਤੋਂ ਪੈਸੇ ਲੈ ਕੇ ਵੀ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਨੂੰ ਰਿਲੀਜ਼ ਨਹੀਂ ਕੀਤਾ ਗਿਆ। ਕਹਿੰਦੇ ਨੇ ਕਿ ਇਹ ਡੀਲ ਇਹ ਹੋਈ ਸੀ ਕਿ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਨੂੰ ਰਿਲੀਜ਼ ਕੀਤਾ ਜਾਏਗਾ, ਪੈਸੇ ਲੈਣ ਦੇ ਬਾਵਜੂਦ ਵੀ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਨੂੰ ਰਿਲੀਜ਼ ਨਹੀਂ ਕੀਤਾ ਗਿਆ, ਜਿਹੜਾ ਕਿ ਸਿੱਧਾ ਸਿੱਧਾ ਦਿੱਲੀ ਸਰਕਾਰ ਦੇ ਅਧੀਨ ਆਉਂਦਾ। ਦਿੱਲੀ ਸਰਕਾਰ ਦਾ ਸੈਂਟੈਂਸ ਬੋਰਡ ਹੈ, ਸੈਂਟੈਂਸ ਬੋਰਡ ਨੇ ਹੀ ਉਹਨਾਂ ਦੀ ਜਿਹੜੀ ਹੈ ਸਜ਼ਾ ਨੂੰ ਮਾਫ ਕਰਕੇ ਉਹਨਾਂ ਨੂੰ ਘਰ ਭੇਜਣਾ ਸੀ, ਪਰ ਨਹੀਂ ਭੇਜਿਆ ਗਿਆ। ਇਹੀ ਰੌਲਾ ਪੈ ਗਿਆ ਜੋ ਦੱਸਿਆ ਜਾਂਦਾ ਕਿ ਇਸੇ ਰੌਲੇ ਤੋਂ ਬਾਅਦ ਇਹ ਖਬਰ ਸਾਹਮਣੇ ਆਈ ਹੈ, ਇਹ ਗੱਲ ਸਾਹਮਣੇ ਆਈ ਹੈ ਕਿ ਪੈਸੇ ਲੈਣ ਦੇ ਬਾਵਜੂਦ ਵੀ ਕੰਮ ਨਹੀਂ ਕੀਤਾ ਸਾਡਾ।
ਹਰਪ੍ਰੀਤ ਜੀ, ਬਿਲਕੁਲ ਟਾਈਮਿੰਗ ਤੇ ਸਵਾਲ ਤਾਂ ਹੈ ਹੀ ਹੈ, ਪਰ ਤੁਹਾਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਤੇ ਜੋ ਇਲਜ਼ਾਮ ਲੱਗਦੇ ਰਹੇ ਕਿ ਉਹਨਾਂ ਨੇ ਜੋ ਇੱਕ ਯੂਟਿਊਬਰ ਦੇ ਨਾਲ ਕੀਤਾ, ਉਹ ਇੱਕ ਮਾਮਲੇ ਦੇ ਵਿੱਚ ਇੱਕ ਵਿਵਾਦ ਦੇ ਵਿੱਚ ਫਸਦੇ ਨੇ, ਜਿਵੇਂ ਹੀ ਉਹਨਾਂ ਦੇ ਬਾਹਰ ਆਉਣ ਦੀ ਗੱਲ ਹੁੰਦੀ ਹੈ ਇੱਕ ਹੋਰ ਪਰਚਾ ਕਿਤੇ ਹੋਰ ਕਰ ਦਿੱਤਾ ਜਾਂਦਾ ਹੈ, ਉਸ ਤੋਂ ਬਾਅਦ ਤੀਜਾ ਪਰਤਾ ਪਰਚਾ, ਚੌਥਾ ਪਰਚਾ। ਲੱਗਦਾ ਹੈ ਕਿ ਹੁਣ ਆਮ ਆਦਮੀ ਪਾਰਟੀ ਦੇ ਨਾਲ ਵੀ ਕੁਝ ਉਸੇ ਤਰੀਕੇ ਦਾ ਹੋ ਰਿਹਾ, ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਹੋ ਸਕਦਾ ਹੈ ਕਿ ਅਰਵਿੰਦ ਕੇਜਰੀਵਾਲ ਨੂੰ ਬੇਲ ਮਿਲ ਜਾਂਦੀ, ਉਸ ਤੋਂ ਪਹਿਲਾਂ ਹੀ ਉਸ ਤੋਂ ਵੀ ਹੋਰ ਜ਼ਿਆਦਾ ਗੰਭੀਰ ਇਲਜ਼ਾਮ ਲਗਾ ਦਿੱਤੇ ਗਏ, ਜੋ ਬੀਜਿਆ ਕਿਤੇ ਨਾ ਕਿਤੇ ਲੱਗਦਾ ਹੈ ਕਿ ਉਹੀ ਹੁਣ ਉਹਨਾਂ ਨਾਲ ਵੀ ਹੋ ਰਿਹਾ ਹੈ।
ਜੀ ਬਿਲਕੁਲ ਐਵੇਂ ਹੁੰਦਾ ਹੀ ਹੈ, ਟਿਟ ਫॉर ਟੈਟ ਤਾਂ ਹੁੰਦਾ ਹੀ ਹੁੰਦਾ, ਪਰ ਇਸ ਮਸਲੇ ਦੇ ਵਿੱਚ ਥੋੜਾ ਜਿਹਾ ਫਰਕ ਜ਼ਰੂਰ ਹੈ ਕਿ ਇਹ ਪੁਲਿਸ ਨੂੰ ਕੰਪਲੇਂਟ ਨਹੀਂ ਕੀਤੀ ਗਈ, ਇਹ ਜਾਂਚ ਏਜੰਸੀ ਨੂੰ ਕੰਪਲੇਂਟ ਜਾਂਚ ਏਜੰਸੀ ਨੂੰ ਵੀ ਨਹੀਂ ਕੀਤੀ ਗਈ, ਗ੍ਰਹਿ ਮੰਤਰੀ ਨੂੰ ਕੀਤੀ ਗਈ ਹੈ।
ਜੀ,
ਗ੍ਰਹਿ ਮੰਤਰੀ ਅੱਗੇ ਦੇਖਣਗੇ ਕਿ NIA ਨੂੰ ਜਾਂਚ ਦੇਣੀ ਹੈ ਜਾਂ ਨਹੀਂ ਦੇਣੀ। ਜੇ ਉਹ ਦਿੰਦੇ ਨੇ ਤਾਂ ਇੱਕ ਲੰਬਾ ਪ੍ਰੋਸੀਜਰ ਜ਼ਰੂਰ ਹੈ, ਪਰ ਇਮੀਡੀਏਟਲੀ ਜਿਹੜਾ ਇਫੈਕਟ ਪੈਣਾ ਨਾ ਉਹ ਉਹ ਪੈਣਾ ਤੁਹਾਡੀ ਛਵੀ ਤੇ, ਉਹ ਪੈਣਾ ਪਾਰਟੀ ਦੀ ਆਈਡੀਓਲੋਜੀ ਤੇ। ਉਹ ਇਸ ਤੇ ਨਹੀਂ ਪੈਣਾ ਕਿ ਪਾਰਟਿਕੂਲਰ ਵਿਅਕਤੀ ਵਿਸ਼ੇਸ਼ ਨੂੰ ਜੇਲ੍ਹ ਹੋਏਗੀ ਜਾਂ ਨਹੀਂ ਹੋਏਗੀ। ਇਹ ਤਾਂ ਇੱਕ ਲੰਬਾ ਜਾਂਚ ਦਾ ਵਿਸ਼ਾ ਰਹੇਗਾ। ਜਾਂਚ ਹੋਏਗੀ, ਕੋਲ ਰਿਕਾਰਡਸ ਕੱਢੀਆਂ ਜਾਣਗੀਆਂ, ਪੈਨ ਡਰਾਈਵ ਤੇ ਜਿਹੜੀਆਂ ਫੋਟੋਗ੍ਰਾਫ ਜਾਂ ਵੀਡੀਓਜ਼ ਨੇ ਉਹ ਕਿੰਨੀਆਂ ਅਥੈਂਟਿਕ ਨੇ, ਉਹਨਾਂ ਦੀ ਫੋਰੈਂਸਿਕ ਜਾਂਚ ਹੋਏਗੀ।
ਉਹਦੀ ਫੋਰੈਂਸਿਕ ਜਾਂਚ ਹੋਏਗੀ ਜੀ,
ਸਵਾਲ ਇਹ ਨਹੀਂ ਹੈ ਕਿ ਉਹਨਾਂ ਨੂੰ ਫਸਾਉਣ ਦੀ ਕੋਸ਼ਿਸ਼ ਹੈ, ਸਵਾਲ ਡੈਮੇਜ ਦਾ ਕਿ ਉਹ ਡੈਮੇਜ ਕਿੰਨਾ ਕੁ ਹੁੰਦੇ ਨੇ, ਕਿ ਇਹ ਇਹ ਜਿਹੜਾ ਮੁੱਦੇ ਦੇ ਵਿੱਚ ਪੂਰਾ ਵੀ ਜੇ ਸੱਚਾਈ ਹੈ। ਕਿਉਂਕਿ ਮੈਂ ਅਕਸਰ ਇਹ ਕਹਿੰਦਾ ਹੁੰਦਾ ਕਿ ਪੋਲੀਟੀਕਲ ਪਾਰਟੀਆਂ ਆਪਣੇ ਹੱਥ ਦੇ ਵਿੱਚ ਕੋਈ ਨਾ ਕੋਈ ਚੀਜ਼ ਰੱਖਦੀਆਂ ਨੇ ਕਿ ਬਿਲਕੁਲ ਮੌਕੇ ਤੇ ਆਉਣ ਤੇ ਅਸੀਂ ਉਹ ਉਹ ਪੱਤਾ ਖੇਡਾਂਗੇ।
ਪੱਤਾ ਖੇਡਿਆ ਜਾਏ।
ਸੋ ਹੋ ਸਕਦਾ ਹੈ ਕਿ ਇਹ ਵੀ ਇੱਕ ਪੱਤਾ ਹੋਵੇ ਕਿ ਇੱਕ ਡੈਮੇਜ ਹੈ ਜਿਹੜਾ ਉਹ ਪਾਰਟੀ ਨੂੰ ਮਾਰਿਆ ਜਾਵੇ ਕਿ ਦੇਖੋ ਇਹਨਾਂ ਦੇ ਤਾਂ ਗਰਮ ਖਿਆਲੀਆਂ ਨਾਲ ਸਿੱਧੇ ਸਿੱਧੇ ਸਬੰਧ ਨੇ, ਉਹਨਾਂ ਤੋਂ ਪੈਸੇ ਲਏ ਗਏ ਨੇ, ਉਹ ਪੈਸਾ ਭਾਰਤ ਦੇ ਵਿੱਚ ਆਇਆ, ਭਾਰਤ ਦੇ ਵਿੱਚ ਇਹਨਾਂ ਨੇ ਪੋਲੀਟੀਕਲ ਗਤੀਵਿਧੀਆਂ ਦੇ ਵਿੱਚ ਲਗਾਇਆ ਤੇ ਇਸ ਕਰਕੇ ਜੇ ਤੁਸੀਂ ਦੁਬਾਰਾ ਵੋਟ ਪਾਓਗੇ ਤਾਂ ਇਹ ਦੁਬਾਰਾ ਉਹੀ ਕੰਮ ਕਰਨਗੇ ਜਿਹੜੇ ਇਹ ਪਹਿਲਾਂ ਕਰਦੇ ਰਹੇ। ਹਾਲਾਂਕਿ ਇਸ ਮਸਲੇ ਦੇ ਵਿੱਚ ਸੱਚਾਈ ਕਿੰਨੀ ਹੈ ਜਾਂ ਨਹੀਂ ਹੈ, ਉਹ ਬਾਅਦ ਦੀ ਗੱਲ ਹੈ, ਪਰ ਇਮੀਡੀਏਟਲੀ ਤੌਰ ਤੇ ਸਿਰਫ ਤੇ ਸਿਰਫ ਇਸ ਦਾ ਮਕਸਦ ਇਹੀ ਲੱਗਦਾ ਕਿ ਡੈਂਟ ਪਾਉਣ ਦਾ ਕੰਮ ਕਰੇਗਾ।
ਬਿਲਕੁਲ, ਆਮ ਆਦਮੀ ਪਾਰਟੀ ਦੇ ਨਾਲ ਪੂਰੀ ਇੱਕ ਇੰਡੀਆ ਅਲਾਈਅੰਸ ਤੇ ਵੀ ਇਸ ਦਾ ਡੈਂਟ ਜ਼ਰੂਰ ਪਏਗਾ, ਕਿਉਂਕਿ ਜਿਸ ਤਰੀਕੇ ਨਾਲ ਬੀਜੇਪੀ ਕਾਂਗਰਸ ਤੇ ਤਾਂ ਪਹਿਲਾਂ ਹੀ ਇਲਜ਼ਾਮ ਲਗਾਉਂਦੀ ਰਹੀ ਹੈ ਕਿ ਪਾਕਿਸਤਾਨ ਜੋ ਹੈ ਜਾਂ ਪਾਕਿਸਤਾਨ ਦੇ ਆਗੂ ਜੋ ਨੇ ਉਹ ਚਾਹੁੰਦੇ ਨੇ ਕਿ ਕਾਂਗਰਸ ਦੀ ਸਰਕਾਰ ਬਣੇ, ਕਾਂਗਰਸ ਦੇ ਆਗੂਆਂ ਨੂੰ ਸਪੋਰਟ ਕੀਤੀ ਜਾਂਦੀ ਹੈ, ਤੇ ਹੁਣ ਅਰਵਿੰਦ ਕੇਜਰੀਵਾਲ ਤੇ ਆਮ ਆਦਮੀ ਪਾਰਟੀ ਤੇ ਇੱਕ ਵਾਰ ਮੁੜ ਤੋਂ ਗਰਮ ਖਿਆਲੀਆਂ ਦੇ ਨਾਲ ਸੰਬੰਧਿਤ ਹੋਣ ਦੇ ਇਲਜ਼ਾਮ ਲੱਗੇ, ਤਾਂ ਨਾ ਸਿਰਫ ਆਮ ਆਦਮੀ ਪਾਰਟੀ, ਪੂਰੀ ਇੰਡੀਆ ਅਲਾਈਅੰਸ ਨੂੰ ਇਸ ਦਾ ਖਾਮਿਆਜ਼ਾ ਭੁਗਤਣਾ ਪੈ ਸਕਦਾ ਹੈ।
ਬਿਲਕੁਲ। ਹੂੰ ਬਿਲਕੁਲ ਠੀਕ ਹੈ ਜੀ ਤੁਹਾਡੀ ਗੱਲ, ਕਿਉਂਕਿ ਤੁਸੀਂ ਆ ਦੇਖਿਆ ਹੀ ਹੈ ਚਰਨਜੀਤ ਚੰਨੀ ਹੋਰਾਂ ਨੇ ਜਿਹੜਾ ਬਿਆਨ ਦਿੱਤਾ ਸੀਗਾ, ਉਹਨੂੰ ਭੁਨਾਉਣ ਦੀ ਕਿੰਨੀ ਕੋਸ਼ਿਸ਼ ਕੀਤੀ ਗਈ।
ਬਿਲਕੁਲ ਬਿਲਕੁਲ
ਹਾਲਾਂਕਿ ਇਹ ਪਹਿਲੀ ਵਾਰ ਨਹੀਂ ਹੈ ਕਿ ਕੋਈ ਕਿਸੇ ਲੀਡਰ ਨੇ ਬਿਆਨ ਦਿੱਤਾ ਹੋਵੇ, ਇਸ ਤੋਂ ਪਹਿਲਾਂ ਅਰਵਿੰਦ ਕੇਜਰੀਵਾਲ ਵੀ ਬਿਆਨ ਦਿੰਦੇ ਰਹੇ ਨੇ। ਉਹ ਤੁਹਾਨੂੰ ਅੱਗੇ ਜਾ ਕੇ ਹੋਰ ਵੀ ਗੱਲਾਂ ਦੱਸਾਂਗੇ ਕਿ ਕਿਹੜੇ ਕਿਹੜੇ ਲੀਡਰ ਬਿਆਨ ਦਿੰਦੇ ਰਹੇ ਨੇ। ਸੋ ਉਹ ਗੱਲ ਨੂੰ ਕੈਚ ਕਰਨਾ, ਕਿਉਂਕਿ ਚੋਣਾਂ ਦੇ ਦੌਰਾਨ ਹਰ ਛੋਟੀ ਛੋਟੀ ਸਟੇਟਮੈਂਟ ਨੂੰ ਭਾਵਨਾਵਾਂ ਨਾਲ ਜੋੜ ਕੇ ਦੇਖਿਆ ਜਾਂਦਾ ਹੈ, ਉਹਨਾਂ ਭਾਵਨਾਵਾਂ ਨੂੰ ਕੈਸ਼ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਉਹ ਭਾਵਨਾਵਾਂ ਵੋਟਾਂ 'ਚ ਤਬਦੀਲ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਇਹ ਤਾਂ ਮੁੱਦਾ ਹੀ ਬਹੁਤ ਵੱਡਾ ਹੈ ਜਿਸ ਦਾ ਲਗਾਤਾਰ ਕਾਂਗਰਸ ਵਿਰੋਧ ਕਰਦੀ ਰਹੀ। ਕਾਂਗਰਸ ਤੇ ਐਲੀਗੇਸ਼ਨ ਲੱਗਦੇ ਰਹੇ ਕਿ ਖਾਲਿਸਤਾਨ ਦੀ ਹਵਾ ਦੇਣ ਦਾ ਕਾਰਨ ਹੀ ਕਾਂਗਰਸ ਬਣਦੀ ਹੈ, ਕਾਂਗਰਸ ਕਰਕੇ ਹੀ ਪੰਜਾਬ ਦਾ ਮਾਹੌਲ ਖਰਾਬ ਹੋਇਆ, ਤੇ ਕਾਂਗਰਸ ਦਾ ਅਲਾਈਅੰਸ ਉਸ ਪਾਰਟੀ ਦੇ ਨਾਲ ਹੈ ਜਿਸ ਪਾਰਟੀ ਦੇ ਐਲੀਗੇਸ਼ਨ ਲੱਗ ਰਹੇ ਨੇ ਕਿ ਇਹ ਖਾਲਿਸਤਾਨ ਵੱਲੋਂ ਫੰਡਿੰਗ ਕੀਤੀ ਜਾਂਦੀ ਹੈ ਜਾਂ ਇਹ ਗਰਮ ਖਿਆਲੀਆਂ ਵੱਲੋਂ ਫੰਡਿੰਗ ਕੀਤੀ ਜਾਂਦੀ ਹੈ।
ਫੰਡਿੰਗ ਹੈ ਜੀ।
ਸੋ ਇਹ ਜਿਹੜਾ ਅਲਾਈਅੰਸ ਹੈ, ਇਹ ਆਪ ਵੀ ਵਿਪਤਾ ਦੇ ਵਿੱਚ ਪੈਂਦਾ ਜ਼ਰੂਰ ਨਜ਼ਰ ਆ ਰਿਹਾ ਹੈ। ਹੁਣ ਇਸ ਵਿਪਤਾ ਦੇ ਵਿੱਚੋਂ ਕਿਵੇਂ ਨਿਕਲਣਗੇ, ਕੀ ਸਫਾਈਆਂ ਦੇਣਗੇ? ਹਾਂ, ਆਮ ਆਦਮੀ ਪਾਰਟੀ ਕੋਲ ਰਟਿਆ ਰਟਾਇਆ ਉਹ ਜਵਾਬ ਜ਼ਰੂਰ ਹੈ ਕਿ ਦੇਖੋ ਅਰਵਿੰਦ ਕੇਜਰੀਵਾਲ ਤੋਂ ਇਹ ਕਿੰਨਾ ਡਰੇ ਹੋਏ ਨੇ, ਅਰਵਿੰਦ ਕੇਜਰੀਵਾਲ ਇਹਨਾਂ ਦੀਆਂ ਵੋਟਾਂ ਦਾ ਬਹੁਤ ਵੱਡਾ ਨੁਕਸਾਨ ਕਰ ਸਕਦਾ ਹੈ, ਇੱਕ ਨਵੀਂ ਕ੍ਰਾਂਤੀ ਹੈ, ਇੱਕ ਨਵੀਂ ਭਾਵਨਾ ਹੈ, ਉਹ ਇੱਕ ਫੀਲਿੰਗ ਹੈ, ਇੱਕ ਸਿਧਾਂਤ ਹੈ, ਉਹਨੂੰ ਖਤਮ ਕਰਨ ਦੀ, ਉਹਨੂੰ ਕ੍ਰਸ਼ ਕਰਨ ਦੀ ਕੋਸ਼ਿਸ਼ ਹੈ। ਉਹ ਰਟੇ ਰਟਾਏ ਜਵਾਬ ਤਾਂ ਉਹਨਾਂ ਕੋਲ ਹੈ ਹੀ ਹੈ, ਪਰ ਲੋਕ ਕਿੰਨਾ ਕੁ ਇਤਬਾਰ ਕਰਦੇ ਨੇ, ਇਹ ਇੱਕ ਵੱਡਾ ਸਵਾਲ ਜ਼ਰੂਰ ਹੈ।
ਬਿਲਕੁਲ, ਆਮ ਆਦਮੀ ਪਾਰਟੀ ਦੇ ਵੱਲੋਂ ਜੋ ਦਲੀਲਾਂ ਦਿੱਤੀਆਂ ਜਾਣਗੀਆਂ ਇਹਨਾਂ ਇਲਜ਼ਾਮਾਂ ਤੋਂ ਬਾਅਦ, ਉਸ ਤੇ ਆਮ ਲੋਕ, ਆਵਾਮ ਕਿੰਨਾ ਕੁ ਇਤਬਾਰ ਕਰਦੀ ਹੈ, ਇਹ ਜ਼ਰੂਰ ਵੇਖਣ ਵਾਲੀ ਗੱਲ ਹੋਏਗੀ। ਇੱਥੇ ਇੱਕ ਛੋਟੀ ਜਿਹੀ ਬ੍ਰੇਕ ਦੇ ਲਈ ਰੁਕ ਰਹੇ ਹਾਂ। ਬ੍ਰੇਕ ਤੋਂ ਬਾਅਦ ਇੱਕ ਅਜਿਹੇ ਮੁੱਦੇ ਦੇ ਬਾਰੇ, ਇੱਕ ਅਜਿਹੇ ਬਿਆਨ ਦੇ ਬਾਰੇ ਗੱਲ ਕਰਾਂਗੇ ਜਿਸ ਤੇ ਪੰਜਾਬ ਦੀ ਸਿਆਸਤ ਇਸ ਵਕਤ ਪੂਰੇ ਤਰੀਕੇ ਦੇ ਨਾਲ ਗਰਮਾਈ ਹੋਈ ਹੈ। ਇਸ ਸਮੇਂ ਮਰਹੂਮ ਸ਼ਾਇਰ ਰਾਹਤ ਇੰਦੌਰੀ ਸਾਹਿਬ ਦਾ ਇੱਕ ਸ਼ੇਰ ਬਹੁਤ ਯਾਦ ਆ ਰਿਹਾ ਹੈ। ਉਹਨਾਂ ਨੇ ਕਿਹਾ ਸੀ ਕਿ ਸਰਹੱਦੋਂ ਪੇ ਬਹੁਤ ਤਣਾਵ ਹੈ ਕਿਆ, ਜ਼ਰਾ ਪਤਾ ਤਾਂ ਕਰੋ ਚੁਣਾਵ ਹੈ ਕਿਆ। ਮੈਂ ਅਜਿਹਾ ਇਸ ਲਈ ਕਹਿ ਰਿਹਾ ਕਿਉਂਕਿ ਅਕਸਰ ਇਹ ਗੱਲ ਵੇਖਣ ਨੂੰ ਮਿਲਦੀ ਹੈ ਕਿ ਜਦੋਂ ਵੀ ਚੋਣਾਂ ਆਉਂਦੀਆਂ ਨੇ, ਸਿਆਸੀ ਲੀਡਰਾਂ ਦੇ ਭਾਸ਼ਣਾਂ 'ਚ, ਉਹਨਾਂ ਦੇ ਬਿਆਨਾਂ 'ਚ ਸ਼ਹੀਦਾਂ ਦਾ, ਜਵਾਨਾਂ ਦਾ ਜ਼ਿਕਰ ਹੋਣ ਲੱਗਦਾ ਹੈ। ਪੰਜਾਬ ਦੀ ਸਿਆਸਤ ਵੀ ਇਸ ਵਕਤ ਸ਼ਹੀਦਾਂ ਦੇ ਆਲੇ ਦੁਆਲੇ ਹੀ ਘੁੰਮ ਰਹੀ ਹੈ। ਇੱਕ ਬਿਆਨ ਅਜਿਹਾ ਦਿੱਤਾ ਗਿਆ ਜਿਸ ਨੂੰ ਲੈ ਕੇ ਸਿਆਸਤ ਖੂਬ ਗਰਮਾਈ ਹੋਈ ਹੈ। ਵਿਰੋਧੀ ਨਿਸ਼ਾਨਾ ਸਾਧ ਰਹੇ ਨੇ, ਇਹ ਗੱਲ ਕਹਿ ਰਹੇ ਨੇ ਕਿ ਅਜਿਹਾ ਬਿਆਨ ਦੇਣ ਤੋਂ ਗੁਰੇਜ਼ ਕਰਨੀ ਚਾਹੀਦੀ ਸੀ, ਇਹ ਬਿਆਨ ਬੇਹੱਦ ਸ਼ਰਮਨਾਕ ਹੈ। ਇਹ ਬਿਆਨ ਦਿੱਤਾ ਗਿਆ ਜਲੰਧਰ ਤੋਂ ਕਾਂਗਰਸ ਦੇ ਉਮੀਦਵਾਰ ਅਤੇ ਸੂਬੇ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ।
ये स्टंटबाजी हो रही है, हमले नहीं हो रहे। पिछली बार भी जब इलेक्शन आते हैं तो ऐसे स्टंट खेले जाते हैं और बीजेपी को जिताने का जिताने का संविधान तैयार किया जाता है। ये तैयार किए हुए सारे पहले से तैयार करके हमले करवाए जाते हैं। ये बीजेपी को जिताने का एक स्टंट होता है। आप मैं ये कह रहा हूं बीजेपी से कि तू इधर उधर की बात मत कर, बता के काफिला लुटा क्यों? मुझे राहजनों से गरज नहीं, तेरी रहबरी का सवाल है। मेरे जवान मारे जा रहे हैं। पिछली बार जब जवान शहीद हुए तो मैं कांधा देकर एज सीएम उनको शमशान तक लेकर गया। हर बार ऐसे क्यों करे, ऐसे क्यों हो रहा है, ये मेरा सवाल है। मैं स्टंट ये बोल रहा हूं कि ये पॉलिटिकली इसको स्टंट बनाकर क्यों बीजेपी यूज करती है और क्यों बार बार हमारे शहीद हो रहे हैं, क्यों नहीं सरकार सरकार का इंटेलिजेंस फेलियर क्यों है, मेरा ये सवाल है।
ਤਾਂ ਦੂਜੇ ਪਾਸੇ ਵਿਰੋਧੀਆਂ ਨੂੰ ਇਹ ਸਪਸ਼ਟੀਕਰਨ ਜੋ ਚੰਨੀ ਸਾਹਿਬ ਦਾ ਉਹ ਕੁਝ ਖਾਸ ਰਾਸ ਨਹੀਂ ਆ ਰਿਹਾ। ਸੁਨੀਲ ਜਾਖੜ ਤੇ ਰਵਨੀਤ ਬਿੱਟੂ ਦੋਵੇਂ ਬੀਜੇਪੀ ਦੇ ਆਗੂ ਨੇ, ਇੱਕ ਉਮੀਦਵਾਰ ਤੇ ਇੱਕ ਸੂਬਾ ਪ੍ਰਧਾਨ, ਇਹਨਾਂ ਦੋਵਾਂ ਨੇ ਚਰਨਜੀਤ ਸਿੰਘ ਚੰਨੀ ਸਾਹਿਬ ਤੇ ਤਿੱਖੇ ਸ਼ਬਦੀ ਵਾਰ ਕੀਤੇ ਨੇ। ਲਓ ਸੁਣੋ।
चन्नी जी के जो बयान आए हैं साहब, ये चन्नी जी नहीं बोल रहे, ये चन्नी जी के अंदर ये सात आठ महीने कनाडा में जो रह के आए हैं मिस्टर ट्रूडो, ये उनकी बोली बोल रहे हैं। चन्नी जी एकमात्र कांग्रेस के उम्मीदवार नहीं है, चन्नी जी कांग्रेस वर्किंग कमेटी के एक मेंबर भी हैं। Highest decision making body in Congress is C W C. Punjab के दो नुमाइंदे हैं वहां पे, श्रीमती अंबिका सोनी जी और श्रीमान चन्नी जी। ये दोनों ने मिलकर पंजाब को बदनाम करने का, पंजाब के अंदर आपसी सौहार्द जो भाईचारा बना हुआ है उसको दफन करने का इन्होंने कांग्रेस के साथ साथ स्कीम बनाई हुई है भी कांग्रेस को दफन करना है।
ਇਹੀ ਬਿਆਨ ਦੇ ਕੇ ਪਿਛਲੀ ਵਾਰ ਸਾਰੀ ਕਾਂਗਰਸ ਨੇ ਭੱਠਾ ਬਿਠਾਇਆ ਸੀ ਤੇ ਅੱਜ ਸਾਰੀ ਕਾਂਗਰਸ ਦਾ ਭੱਠਾ ਚੰਨੀ ਨੇ ਬਿਠਾਤਾ ਇਹ ਬਿਆਨ ਦੇ ਕੇ। ਇਹ ਦੇਸ਼ ਦੇ ਜਵਾਨਾਂ ਨੂੰ ਇਹ ਇਹ ਕਹਿਣਗੇ, ਯਾਰ ਇਹ ਕੈਸੇ ਬੰਦੇ ਨੇ, ਉਹ ਸ਼ਹੀਦ ਨੇ, ਇਹਨਾਂ ਨੂੰ ਸ਼ਹੀਦਾਂ ਦਾ ਕੀ ਪਤਾ ਏ ਵੀ ਸ਼ਹੀਦ ਕੀ ਹੁੰਦੇ ਆ। ਇਹਨਾਂ ਨੇ ਤਾਂ ਰਾਜ ਕੀਤਾ ਅੱਜ ਤੱਕ, ਉਹਨਾਂ ਦੇ ਘਰ ਦੇ, ਉਹਨਾਂ ਦੇ ਪਰਿਵਾਰ ਕਿੰਨੇ ਦੁਖੀ ਕੀਤੇ ਆ ਇਹਨਾਂ ਨੇ ਇਹ ਗੱਲ ਬਿਆਨ ਦੇ ਕੇ। ਸਾਰੇ ਫੌਜੀਆਂ ਨੂੰ, ਫੌਜੀ ਪ੍ਰੇਮੀਆਂ ਨੂੰ ਇਹਦਾ ਠੋਕ ਕੇ ਜਵਾਬ ਇਹਨਾਂ ਨੂੰ ਦੇਣਾ ਚਾਹੀਦਾ।
ਹਰਪ੍ਰੀਤ ਜੀ ਸਾਡੇ ਨਾਲ ਲਗਾਤਾਰ ਜੁੜੇ ਹੋਏ ਨੇ। ਹਰਪ੍ਰੀਤ ਜੀ, ਕਿਵੇਂ ਦੇਖਦੇ ਹੋ ਤੁਸੀਂ? ਪਹਿਲਾਂ ਵੀ ਟਾਈਮਿੰਗ ਦਾ ਜ਼ਿਕਰ ਕੀਤਾ ਜਦੋਂ ਅਸੀਂ ਅਰਵਿੰਦ ਕੇਜਰੀਵਾਲ ਹੁਣਾਂ ਦੇ ਉੱਤੇ ਜੋ ਐਨਆਈਏ ਹੁਣ ਜਾਂਚ ਕਰਨ ਜਾ ਰਹੀ ਹੈ ਉਸ ਦੀ ਗੱਲ ਕੀਤੀ, ਹੁਣ ਚਰਨਜੀਤ ਸਿੰਘ ਚੰਨੀ ਸਾਹਿਬ ਨੇ ਬਿਆਨ ਦੇ ਦਿੱਤਾ ਜਿਸ ਨੂੰ ਲੈ ਕੇ ਵਿਰੋਧੀ ਲਗਾਤਾਰ ਨਿਸ਼ਾਨੇ ਸਾਧ ਰਹੇ ਨੇ।
ਹੂੰ
ਜਿਵੇਂ ਮੈਂ ਸ਼ੁਰੂ ਦੇ ਵਿੱਚ ਵੀ ਕਿਹਾ ਕਿ ਜਦੋਂ ਵੀ ਚੋਣਾਂ ਨੇੜੇ ਆਉਂਦੀਆਂ ਨੇ, ਹਰ ਸਿਆਸੀ ਪਾਰਟੀ ਨੂੰ, ਹਰ ਸਿਆਸਤਦਾਨ ਨੂੰ ਸ਼ਹੀਦ ਸਾਡੇ ਜਵਾਨ ਉਹ ਨੇੜੇ ਆ ਜਾਂਦੇ ਨੇ, ਉਹਨਾਂ ਦੇ ਨਾਮ ਤੇ ਇਸੇ ਤਰੀਕੇ ਦੇ ਨਾਲ ਬਿਆਨ ਦਿੱਤੇ ਜਾਂਦੇ ਨੇ, ਇਸੇ ਤਰੀਕੇ ਦੇ ਨਾਲ ਸਿਆਸਤ ਕੀਤੀ ਜਾਂਦੀ ਹੈ।
ਜੀ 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 ਹੂੰ
ਕਿੰਨਾ ਕੁ ਸਹੀ ਹੈ, ਤੁਸੀਂ ਕਿਵੇਂ ਵੇਖਦੇ ਹੋ?
ਦੇਖੋ, ਅੱਜ ਕੱਲ੍ਹ ਨਾ ਆਈਪੀਐਲ ਦਾ ਸੀਜ਼ਨ ਚੱਲ ਰਿਹਾ। ਆਈਪੀਐਲ ਦੇ ਸੀਜ਼ਨ ਦੇ ਵਿੱਚ ਤੁਸੀਂ ਖਿਡਾਰੀ ਦੇਖਦੇ ਹੋ ਨਾ, ਖਿਡਾਰੀ ਐਂ ਖੜੇ ਹੁੰਦੇ ਨੇ ਕਿ ਤੂੰ ਸੁੱਟ ਤਾਂ ਸਹੀ, ਕੈਚ ਮੈਂ ਕਰਨ ਨੂੰ ਖੜਾ ਹੋਇਆ।
ਬਿਲਕੁਲ ਸਟੀਕ ਐਵੇਂ ਹੀ ਸਿਆਸਤਦਾਨ ਖੜੇ ਹੁੰਦੇ ਨੇ, ਤੂੰ ਬੋਲ ਤਾਂ ਸਹੀ, ਬੋਚਣ ਲਈ ਮੈਂ ਖੜਾ ਹੋਇਆ, ਇਹਨੂੰ ਭੁਨਾਉਣ ਲਈ ਮੈਂ ਖੜਾ ਹੋਇਆ। ਜਿੰਨੇ ਵੀ ਸਿਆਸਤਦਾਨ ਛੋਟੇ ਤੋਂ ਛੋਟਾ ਬਿਆਨ ਵੀ ਦਿੰਦੇ ਨੇ, ਉਹਨੂੰ ਵੱਡਾ ਕਰਕੇ, ਉਹਨੂੰ ਵੱਡਾ ਫੈਲਾ ਕੇ ਕੀਤਾ ਜਾਂਦਾ ਹੈ। ਇਹ ਤਾਂ ਫਿਰ ਵੱਡਾ ਬਿਆਨ ਹੈ। ਚੰਨੀ ਸਾਹਿਬ ਨੇ ਬਿਆਨ ਦਿੱਤਾ, ਹਾਲਾਂਕਿ ਸਫਾਈਆਂ ਹਰ ਕੋਈ ਦੇ ਰਿਹਾ ਜਾਂ ਹੁਣ ਉਹ ਆਪਣੀ ਸਫਾਈ ਦੇ ਵਿੱਚ ਦੇਈ ਜਾਣ ਜੋ ਮਰਜ਼ੀ, ਕਿਤੇ ਨਾ ਕਿਤੇ ਉਹਨਾਂ ਦਾ ਕਹਿਣ ਦਾ ਮਤਲਬ ਬਿਲਕੁਲ ਇਹ ਸਾਫ਼ ਸੀਗਾ ਕਿ ਉਹ ਜਿਹੜਾ ਅਟੈਕ ਹੋਇਆ ਜਾਂ ਅਟੈਕ ਤੋਂ ਪਹਿਲਾਂ ਜਿਹੜੀ ਕਾਰਵਾਈ ਹੋਈ, ਕਿਤੇ ਨਾ ਕਿਤੇ ਉਹ ਸਿਆਸਤ ਤੋਂ ਪ੍ਰੇਰਿਤ ਰਹੀ ਹੈ, ਵੋਟਾਂ ਦਾ ਕੰਮ ਕੀਤਾ ਉਸ ਚੀਜ਼ ਨੇ। ਬਾਅਦ ਦੇ ਵਿੱਚ ਉਹਨਾਂ ਨੇ ਇਸ ਚੀਜ਼ ਨੂੰ ਜਿਹੜਾ ਡਿਨਾਈ ਵੀ ਕੀਤਾ ਕਿ ਮੇਰੀ ਗੱਲ ਦਾ ਮਤਲਬ ਕੁਝ ਹੋਰ ਸੀ, ਬਣਾਇਆ ਕੁਝ ਹੋਰ ਗਿਆ।
ਪੁਲਵਾਮਾ ਨਾਲ ਕਿਤੇ ਨਾ ਕਿਤੇ ਜੋੜਨ ਦਾ।
ਹਾਂ, ਔਰ ਮੈਂ ਤੁਹਾਨੂੰ ਇਹ ਵੀ ਦੱਸ ਦਵਾਂ ਕਿ ਸਿਰਫ ਚੰਨੀ ਸਾਹਿਬ ਨਹੀਂ ਹੈ, ਚੰਨੀ ਸਾਹਿਬ ਤੋਂ ਇਲਾਵਾ ਵੀ ਹੋਰ ਬਹੁਤ ਸਾਰੇ ਲੀਡਰ ਨੇ ਜਿਹੜੇ ਇਸ ਗੱਲ ਦਾ ਡਿਨਾਈ ਕਰਦੇ ਰਹੇ, ਇਸ ਗੱਲ ਦੇ ਸਬੂਤ ਮੰਗਦੇ ਰਹੇ ਔਰ ਅੱਜ ਉਹ ਬੀਜੇਪੀ ਦੇ ਵਿੱਚ ਨੇ।
ਜੀ,
ਕਾਂਗਰਸ ਦੇ ਸੀਨੀਅਰ ਆਗੂ, ਚਲੋ ਇੱਕ ਨਾਮ ਵੀ ਲੈ ਦੇਣਾ, ਸੁਨੀਲ ਜਾਖੜ ਹੋਰਾਂ ਦੀਆਂ ਪੁਰਾਣੀਆਂ ਸਟੇਟਮੈਂਟ ਕੱਢ ਕੇ ਦੇਖ ਲੈਣਾ, ਉਹਨਾਂ ਨੇ ਵੀ ਸ਼ੰਕੇ ਪ੍ਰਗਟ ਕੀਤੇ ਰਹੇ ਨੇ।
ਚੰਨੀ ਸਾਹਿਬ ਨੇ ਵੀ ਸ਼ੇਅਰ ਕੀਤੀ ਹੈ, ਇੱਕ ਅਸਤੀਫਾ ਮੰਗ ਰਹੇ ਸੀ ਪੀਐਮ ਸਾਹਿਬ ਦਾ
ਹਾਂ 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 ਹਨਾ ਵੀ ਉਦੋਂ ਇਹ ਕਹਿ ਰਹੇ ਸੀ ਕਿ ਦੇਖੋ ਤੁਸੀਂ ਡਰਾਮਾ ਕਰਦੇ ਹੋ, ਤੁਸੀਂ ਇਹ ਕਰਦੇ ਹੋ, ਤੁਸੀਂ ਨਾਨ ਸੀਰੀਅਸ ਹੋ ਪਾਕਿਸਤਾਨ ਨੂੰ ਲੈ ਕੇ, ਭਾਰਤ ਦੇ ਸ਼ਹੀਦਾਂ ਨੂੰ ਲੈ ਕੇ, ਜਵਾਨਾਂ ਨੂੰ ਲੈ ਕੇ ਨਾਨ ਸੀਰੀਅਸ ਹੋ। ਅੱਜ ਉਹ ਬੋਲੀ ਹੈ ਜਿਹੜੀ ਉਹ ਬਦਲ ਜਾਂਦੀ ਹੈ, ਪਰ ਜਿਹੜੇ ਦੂਜੇ ਪੁਰਾਣੇ ਸਿਆਸਤਦਾਨ ਨੇ ਉਹ ਬੋਲੀ ਨੂੰ ਉੱਥੇ ਰੱਖਦੇ ਨੇ। ਹੁਣ ਸਵਾਲ ਇਹ ਖੜਾ ਜ਼ਰੂਰ ਹੁੰਦਾ ਕਿ ਤੁਸੀਂ ਟਾਈਮਿੰਗ ਦੇਖੋ, ਹਰ ਥੋੜੇ ਦਿਨਾਂ ਬਾਅਦ ਹਰੇਕ ਇਸ਼ੂ ਦੇ ਉੱਤੇ ਸਿਆਸਤ ਹੋ ਰਹੀ ਹੈ, ਟਾਈਮਿੰਗ ਦੇ ਵਿੱਚੋਂ ਚੇਂਜਸ ਆਉਂਦੀਆਂ ਜਾ ਰਹੀਆਂ ਨੇ। ਰਾਮ ਮੰਦਿਰ ਤੋਂ ਕਹਾਣੀ ਸ਼ੁਰੂ ਕਰ ਲਓ, ਰਾਮ ਮੰਦਿਰ ਦੀ ਗੱਲ ਆਈ, ਉਸ ਤੋਂ ਬਾਅਦ ਮੰਗਲ ਸੂਤਰ ਦੀ ਗੱਲ ਆਈ, ਉਸ ਤੋਂ ਬਾਅਦ ਤੁਹਾਡੀ ਜਦਾਦ ਜ਼ਮੀਨ ਹੈ ਜਿਹੜੀ ਉਹ ਬਹੁਤ ਸਾਰੇ ਬੱਚੇ ਨੇ ਜਿਨ੍ਹਾਂ ਦੇ ਉਹਨਾਂ ਨੂੰ ਦਿੱਤਾ ਜਾਏਗਾ, ਉਹ ਆਈ, ਜਾਤੀ ਜਨਗਣਨਾ ਦੀ ਗੱਲ ਆਈ, ਫਿਰ ਆਈ ਕਿ ਦੀ ਜਿਹੜਾ ਧਰਮ ਹੈ ਜਾਂ ਜਿਹੜਾ ਸਾਡਾ ਇਤਿਹਾਸ ਹੈ, ਇਹ ਹਿੰਦੂਆਂ ਦਾ ਸਭ ਤੋਂ ਵੱਡਾ ਇਤਿਹਾਸ ਸੀ ਜਿੱਥੇ ਮੁਸਲਿਮ ਇਤਿਹਾਸ ਆ ਕੇ ਕਾਬਜ਼ ਹੋ ਗਿਆ, ਹੁਣ ਇਹ ਆ ਗਿਆ, ਇਸ ਤੋਂ ਬਾਅਦ ਐਨ ਆਈ ਏ ਆ ਗਈ। ਸੋ ਇਹ ਚੀਜ਼ਾਂ ਹਲੇ ਆਉਣ ਤੱਕ ਪਤਾ ਨਹੀਂ ਕਿੰਨੇ ਕਿੰਨੇ ਹੋਰ ਇਸ਼ੂ ਲਵਪ੍ਰੀਤ ਦੇਖਣ ਨੂੰ ਮਿਲਣਗੇ।
ਜੀ,
ਇਹਦੇ ਲਈ ਖਾਸ ਤੌਰ ਤੇ ਵਿਰੋਧੀ ਧਿਰਾਂ ਨੂੰ ਬੜਾ ਹੀ ਸੋਚ ਸਮਝ ਕੇ ਬਿਆਨ ਦੇਣਾ ਚਾਹੀਦਾ ਹੈ, ਜਿਸ ਦੇ ਵਿੱਚ ਤੁਹਾਨੂੰ ਪਤਾ ਹੋਵੇ ਕਿ ਤੁਹਾਨੂੰ ਡੈਮੇਜ ਹੋ ਸਕਦਾ ਹੈ, ਜਿਸ ਦੇ ਵਿੱਚ ਪਤਾ ਹੋਵੇ ਕਿ ਤੁਹਾਡੀ ਮਨਸ਼ਾ ਹੈ ਜਾਂ ਨਹੀਂ ਹੈ, ਸਹੀ ਹੋ ਜਾਂ ਗਲਤ ਹੈ ਇਹ ਨਹੀਂ ਪਤਾ, ਪਰ ਇਹ ਹੈ ਕਿ ਉਸ ਨੂੰ ਬਣਾ ਕੇ ਤੁਹਾਨੂੰ ਡੈਮੇਜ ਕੀਤਾ ਜਾ ਸਕਦਾ ਹੈ। ਇਸ ਗੱਲ ਦਾ ਧਿਆਨ ਵਿਰੋਧੀ ਧਿਰਾਂ ਨੂੰ ਜ਼ਰੂਰ ਰੱਖਣਾ ਚਾਹੀਦਾ, ਕਿਉਂਕਿ ਸੱਤਾਧਾਰੀ ਧਿਰ ਦਾ ਕੰਮ ਹੀ ਇਹੀ ਹੈ ਕਿ ਉਹਨੇ ਤੁਹਾਡੇ ਕਿਸੇ ਵੀ ਸਟੇਟਮੈਂਟ ਨੂੰ ਆਪਣੇ ਤਰੀਕੇ ਨਾਲ ਮੋਲਡ ਕਰਕੇ ਲੋਕਾਂ ਦੇ ਜ਼ਿਹਨ ਦੇ ਵਿੱਚ ਇੱਕ ਵਾਰ ਫਿੱਟ ਕਰਤਾ, ਫਿਰ ਤੁਸੀਂ ਜਿੰਨੀਆਂ ਮਰਜ਼ੀ ਸਫਾਈਆਂ ਦੇਈ ਜਾਓ। ਹੁਣ ਚੰਨੀ ਸਾਹਿਬ ਜਿੰਨੀਆਂ ਮਰਜ਼ੀ ਸਫਾਈਆਂ ਦੇਈ ਜਾਣ, ਜਿਹੜਾ ਕੰਮ ਪਹਿਲੀ ਸਟੇਟਮੈਂਟ ਨੇ ਕਰ ਦਿੱਤਾ ਉਹ ਸਫਾਈ ਕਦੇ ਕਰ ਹੀ ਨਹੀਂ ਸਕਦੇ।
ਜੋ ਡੈਮੇਜ ਕਰ ਦਿੱਤਾ ਜੀ। ਬਿਲਕੁਲ।
ਬਿਲਕੁਲ,
ਕਾਂਗਰਸ ਜੋ ਨੈਸ਼ਨਲ ਤੌਰ ਤੇ ਵੀ ਇਸੇ ਤਰੀਕੇ ਨਾਲ, ਜਿਵੇਂ ਅਸੀਂ ਪਹਿਲਾਂ ਵੀ ਜ਼ਿਕਰ ਕਰ ਰਹੇ ਸੀ ਕਿ ਬੀਜੇਪੀ ਤਾਂ ਪਹਿਲਾਂ ਹੀ ਕਹਿੰਦੀ ਆਈ ਹੈ ਕਿ ਕਾਂਗਰਸ ਦੇਸ਼ ਦੇ ਜਵਾਨਾਂ ਦੇ ਖਿਲਾਫ ਹੈ, ਉਹਨਾਂ ਦੀ ਸ਼ਹਾਦਤ ਦਾ ਖਿਲਵਾੜ ਕਰ ਮਜ਼ਾਕ ਉਡਾਉਂਦੀ ਹੈ, ਉਸ ਤੇ ਸਵਾਲ ਚੁੱਕਦੀ ਹੈ, ਪਾਕਿਸਤਾਨ ਸਪੋਰਟ ਕਰਦਾ ਹੈ ਕਾਂਗਰਸ ਦੀ।
ਯੈਸ,
ਹੁਣ ਤਾਂ ਬੀਜੇਪੀ ਨੂੰ ਇੱਕ ਹੋਰ ਮੌਕਾ ਚੰਨੀ ਸਾਹਿਬ ਨੇ ਆਪ ਹੀ ਦੇ ਦਿੱਤਾ, ਜਿਸ ਤਰੀਕੇ ਦੇ ਨਾਲ ਹੁਣ ਰਵਨੀਤ ਬਿੱਟੂ ਤੇ ਸੁਨੀਲ ਜਾਖੜ ਉਹਨਾਂ ਨੂੰ ਘੇਰ ਵੀ ਰਹੇ ਨੇ।
ਹੂੰ ਬਿਲਕੁਲ ਠੀਕ ਹੈ। ਨਾਲੇ ਲੀਡਰ ਦੇਖੋ, ਲੀਡਰ ਦੀ ਆਪਣੀ ਕ੍ਰੈਡੀਬਿਲਿਟੀ ਵੀ ਹੁੰਦੀ ਹੈ, ਉਹਦੀ ਪੋਜੀਸ਼ਨ ਵੀ ਹੁੰਦੀ ਹੈ, ਆਮ ਲੀਡਰ ਨਹੀਂ ਹੈ। ਪੰਜਾਬ ਦੇ ਸਾਬਕਾ ਸੀਐਮ ਦਾ ਬਿਆਨ ਹੈ, ਆਪਾਂ ਇੱਕ ਅਹੁਦੇ ਨੂੰ ਜੋੜ ਕੇ ਦੇਖਾਂਗੇ ਨਾਲ। ਹੁਣ ਜਿੰਨਾ ਵੀ ਨੈਸ਼ਨਲ ਮੀਡੀਆ ਹੈ ਜਾਂ ਬੀਜੇਪੀ ਵਾਲੇ ਆ, ਉਹ ਇਹ ਨਹੀਂ ਕਹਿ ਰਹੇ ਕਿ ਕਾਂਗਰਸ ਦੇ ਲੀਡਰ, ਪੰਜਾਬ ਦੇ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ, ਸੀਨੀਅਰ ਆਗੂ, ਮੈਂਬਰ ਪਾਰਲੀਮੈਂਟ ਦੇ ਉਮੀਦਵਾਰ, ਉਹਨਾਂ ਨੇ ਇੱਕ ਵਾਰ ਫਿਰ ਤੋਂ ਇਹ ਵਾਲਾ ਬਿਆਨ ਦਿੱਤਾ।
ਸਾਬਕਾ ਸੀਐਮ ਦਾ ਬਿਆਨ
ਆਪਣੇ ਮੁਲਕ ਦੇ ਵਿੱਚ ਰਹਿੰਦੇ ਹੋਏ ਲੋਕਾਂ ਨੂੰ ਹੀ ਸ਼ਹਾਦਤ ਤੇ ਸ਼ੱਕ ਹੈ, ਇਹ ਉਹ ਬਣਾਉਣ ਦੀ ਕੋਸ਼ਿਸ਼ ਹੈ। ਔਰ ਖਾਸ ਤੌਰ ਤੇ ਲਗਾਤਾਰ ਜਿਹੜਾ ਮੁੱਦਾ ਦੱਬ ਗਿਆ ਹੋਵੇ ਉਸ ਨੂੰ ਮੁੜ ਕੇ ਹਵਾ ਖੁਦ ਦੇ ਕੇ ਤੁਸੀਂ ਫਿਰ ਲੋਕਾਂ ਦੇ ਵਿੱਚ ਲਿਆਂਦਾ, ਔਰ ਦੂਜੀ ਪਾਰਟੀ ਤਾਂ ਫਿਰ ਉਹਨੂੰ ਭੁਨਾਉਣ ਦੀ ਕੋਸ਼ਿਸ਼ ਕਰੇਗੀ ਨਾ। ਜਿਹੜੀ ਚੀਜ਼ ਖਤਮ ਹੋ ਗਈ, ਪਿਛਲੇ ਇਲੈਕਸ਼ਨ ਦੇ ਵਿੱਚ ਲਾਹਾ ਲਿਆ ਨਹੀਂ ਲਿਆ, ਉਹ ਖਤਮ ਹੋ ਗਿਆ, ਅੱਜ ਉਹ ਨਵੇਂ ਇਸ਼ੂ ਤੇ ਸਿਆਸਤ ਕਰਨੇ, ਪਰ ਤੁਸੀਂ ਦੂਜਾ ਪੁਰਾਣਾ ਇਸ਼ੂ ਵੀ ਚੁੱਕ ਕੇ ਅੱਗੇ ਲਿਆ ਕੇ ਉਹਨਾਂ ਨੂੰ ਪਰੋਸ ਕੇ ਥਾਲੀ ਦੇ ਵਿੱਚ ਦੇ ਰਹੇ ਹੋ, ਤਾਂ ਯਕੀਨੀ ਤੌਰ ਤੇ ਉਹਨੂੰ ਭੁਨਾਉਣ ਦੀ ਕੋਸ਼ਿਸ਼ ਬੰਦਾ ਕਰੇਗਾ ਹੀ ਕਰੇਗਾ।
ਤਾਂ ਹਰਪ੍ਰੀਤ ਜੀ, ਬੇਹੱਦ ਧੰਨਵਾਦ ਇਸ ਤਮਾਮ ਗੱਲਬਾਤ, ਇਸ ਤਮਾਮ ਜਾਣਕਾਰੀ ਦੇ ਲਈ। ਅੱਜ ਦੇ ਇਸ ਖਾਸ ਪ੍ਰੋਗਰਾਮ 'ਚ ਇੰਨਾ ਹੀ। ਫਿਲਹਾਲ ਮੈਨੂੰ ਯਾਨੀ ਲਵਪ੍ਰੀਤ ਬੰਗੜ ਨੂੰ ਵੀ ਦਿਓ ਇਜਾਜ਼ਤ। ਧੰਨਵਾਦ।